aamadmiparty ਦੇ ਸੱਤਾਧਾਰੀ ਧਿਰ ਦੇ ਦਸ ਵਿਧਾਇਕਾਂ ਨੂੰ ਆਪਣੇ ਹੀ ਨਾਮ ਤੋਂ ਡਰ ਲੱਗਣ ਲੱਗਾ। ਕਹਿੰਦੇ ਆਪਣੇ ਨਾਮਾਂ ਨੂੰ ਲੈ ਕੇ ਫਿਕਰ ਇੰਨਾ ਪੈ ਗਿਆ ਕਿ ਉਹ ਕਾਨੂੰਨੀ ਕਾਰਵਾਈ ਦੇ ਲਈ ਡੀਜੀਪੀ ਤੱਕ ਵੀ ਪਹੁੰਚੇ ਨੇ, ਕਿਉਂਕਿ ਉਹ ਦਸ ਐਮਐਲਏ ਹੁਣ ਇਹ ਕਹਿ ਰਹੇ ਨੇ ਜੀ ਕਿ ਅਸੀਂ ਤਾਂ ਕੋਈ ਪ੍ਰਪੋਜ਼ਲ ਨਹੀਂ ਦਿੱਤੀ, ਅਸੀਂ ਤਾਂ ਉਹਦੇ ਹੱਕ 'ਚ ਸਹਿਮਤੀ ਨਹੀਂ ਦਿੱਤੀ। ਫਿਰ ਦਸਾਂ ਦੇ ਨਾਮਾਂ ਦੀ ਵਰਤੋਂ ਕੌਣ ਕਰ ਰਿਹਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਗਲਾ ਪ੍ਰਧਾਨ ਕੌਣ? ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਿਸੇ ਸਮੇਂ ਇਸ ਅਹੁਦੇ ਤੋਂ ਲਾਂਭੇ ਹੋਣ ਦੇ ਲਈ ਪਹਿਲ ਕਦਮੀ ਕਰ ਗਏ ਸੀ, ਉਹ ਅਸਤੀਫਾ ਦੇ ਕੇ ਘਰੇ ਬੈਠ ਗਏ ਸੀ। ਇੱਕ ਪਾਸੇ ਬਾਦਲ ਧਿਰ ਵਾਲਾ akalidal ਹੈ, ਇੱਕ ਪਾਸੇ ਪੁਨਰ ਸੁਰਜੀਤ akalidal ਹੈ। ਹੁਣ ਉਹ ਦੋਵਾਂ ਦੇ ਉਮੀਦਵਾਰ ਹੋਣਗੇ ਜਿਨ੍ਹਾਂ 'ਚ ਟਕਰਾਅ ਹੋਏਗਾ। ਮਾਨਯੋਗ ਸੁਪਰੀਮ ਕੋਰਟ ਨੇ ਸਖਤ ਸ਼ਬਦਾਂ 'ਚ ਕਿਹਾ ਸੀ ਕਿ ਵੀ ਅਸੀਂ ਤਾਂ ਰੋਕ ਹੀ ਨਹੀਂ ਲਾਈ ਉਹਦੀ ਫਾਂਸੀ ਤੇ, ਫਿਰ ਫਾਂਸੀ ਕਿਉਂ ਨਹੀਂ? ਜੇ ਹੁਣ ਤੁਸੀਂ ਉਸ ਪਹਿਲੂ ਤੇ ਦੇਖਣਾ ਹੋਵੇ ਤਾਂ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਦੀਆਂ ਤਸਵੀਰਾਂ ਬਹੁਤ ਚਰਚਾ 'ਚ ਨੇ। ਤਿੰਨ ਕਰੋੜ ਚੁਰਾਸੀ ਲੱਖ ਘਰਾਂ ਦੇ ਨੁਕਸਾਨ ਲਈ ਹੈ ਜੀ, ਕਹਿੰਦੇ ਹੈ ਨਾ, ਇੱਕ ਕਰੋੜ ਸੋਲਾਂ ਲੱਖ ਫਸਲਾਂ ਦੇ ਨੁਕਸਾਨ ਲਈ ਹੈ ਜੀ, ਲਗਭਗ ਤਿਹੱਤਰ ਲੱਖ ਰੁਪਏ ਤੋਂ ਵੱਧ ਜਾਨਵਰਾਂ ਦੇ ਨੁਕਸਾਨ ਲਈ ਹੈ ਜੀ। ਇਹ ਅਸੀਂ ਮੁਆਵਜ਼ੇ ਦੇਣ ਦੀ ਸ਼ੁਰੂਆਤ ਕਰ ਦਿੱਤੀ ਹੈ। ਤੇ ਪੰਜਾਬ ਦੇ ਵਿੱਚ ਧੀਆਂ ਵੀ ਹੁਣ ਇਹਦੀ ਚਿੱਟੇ ਦੀ ਚਪੇਟ 'ਚ ਇਸ ਕਦਰ ਆ ਰਹੀਆਂ ਨੇ ਕਿ ਉਹਨਾਂ ਨੂੰ ਵੀ ਨਸ਼ਾ ਛੁਡਾਊ ਕੇਂਦਰਾਂ ਤੱਕ ਪਹੁੰਚਣਾ ਪਿਆ। ਨੌ ਮਹੀਨਿਆਂ 'ਚ ਅੱਸੀ ਐਨ ਆਰ ਆਈ ਕੁੜੀਆਂ ਨਸ਼ਾ ਛੁਡਾਉਣ ਜਲੰਧਰ ਖੇਤਰ 'ਚ ਆਈਆਂ। ਬਿਹਾਰ ਚੋਣਾਂ 'ਚ ਜਾਣ ਤੋਂ ਪਹਿਲਾਂ ਸਰਕਾਰ ਵੱਲੋਂ ਜਿਹੜੀ ਜਨਤਾ ਦਲ ਯੂ ਤੇ bjp ਵਾਲੀ ਗੱਠਜੋੜ ਵਾਲੀ ਸਰਕਾਰ, ਕਹਿੰਦੇ ਜੀ ਉਹਨੇ ਕਰੋੜਾਂ ਰੁਪਈਆ, ਇੱਕ ਕਰੋੜ ਇੱਕੀ ਲੱਖ ਰੁਪਈਆ, ਹੈਂ, ਇੱਕ ਕਰੋੜ ਇੱਕੀ ਲੱਖ ਔਰਤਾਂ ਦੇ ਖਾਤਿਆਂ 'ਚ ਬਾਰਾਂ ਹਜ਼ਾਰ ਕਰੋੜ ਰੁਪਈਆ ਉਹਨਾਂ ਨੇ ਪਾਇਆ ਜੀ। ਸੋ ਕੁੱਲ ਮਿਲਾ ਕੇ ਕਹਿੰਦੇ ਨਕਦੀ ਰਾਹੀਂ ਵੋਟਾਂ ਖਰੀਦਣ ਦੀ ਕਵਾਇਦ ਇਸ ਵਾਰ ਬਿਹਾਰ ਦੀਆਂ ਚੋਣਾਂ ਨਾਲ ਫਿਰ ਚਰਚਾ 'ਚ ਹੈ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Aam Aadmi Party ਦੇ ਦਸ ਐਮਐਲਏ ਆਪਣੇ ਹੀ ਨਾਮਾਂ ਤੋਂ ਡਰ ਗਏ ਨੇ। aamadmiparty ਦੇ ਸੱਤਾਧਾਰੀ ਧਿਰ ਦੇ ਦਸ ਵਿਧਾਇਕਾਂ ਨੂੰ ਆਪਣੇ ਹੀ ਨਾਮ ਤੋਂ ਡਰ ਲੱਗਣ ਲੱਗਾ। ਉਹਨਾਂ ਨੇ ਆਪਣੇ ਨਾਮ ਲਿਖੇ ਜਾਣ ਤੇ, ਉਹਨਾਂ ਸਾਹਮਣੇ ਫੇਰ ਦੁਬਾਰਾ ਨਾਮ ਲਿਖੇ ਜਾਣ ਤੇ ਸਫਾਈ ਦੇਣ ਲਈ ਕਹਿੰਦੇ kejriwal ਤੱਕ ਪਹੁੰਚ ਕੀਤੀ ਹੈ, ਮਨੀਸ਼ ਸਿਸੋਦੀਆ ਨੂੰ ਪੇਸ਼ ਹੋ ਕੇ ਆਪਣੀ ਸਫਾਈ ਦਿੱਤੀ ਹੈ, ਪੰਜਾਬ ਦੇ ਮੁੱਖ ਮੰਤਰੀ bhagwantmann ਨੂੰ ਆਪਣਾ ਦੁੱਖੜਾ ਰੋਇਆ ਤੇ ਪੰਜਾਬ ਪਾਰਟੀ ਦੇ aamadmiparty ਦੇ ਪ੍ਰਧਾਨ ਅਮਨ ਅਰੋੜਾ ਤੱਕ ਵੀ ਪਹੁੰਚ ਕੀਤੀ ਹੈ। ਇਹੋ ਨਹੀਂ, ਕਹਿੰਦੇ ਆਪਣੇ ਨਾਮਾਂ ਨੂੰ ਲੈ ਕੇ ਫਿਕਰ ਇੰਨਾ ਪੈ ਗਿਆ ਕਿ ਉਹ ਕਾਨੂੰਨੀ ਕਾਰਵਾਈ ਦੇ ਲਈ ਡੀਜੀਪੀ ਤੱਕ ਵੀ ਪਹੁੰਚੇ ਨੇ। ਕੀ ਉਹਨਾਂ ਨਾਲ ਉਹਨਾਂ ਦੇ ਨਾਮਾਂ ਦੀ ਦੁਰਵਰਤੋਂ ਦਾ ਕੋਈ ਖੇਲ ਹੋ ਗਿਆ? ਕੀ ਉਹਨਾਂ ਦੇ ਨਾਮ ਕਿਸੇ ਨੇ ਜਬਰੀ ਕਿਤੇ ਗਲਤ ਵਰਤ ਲਏ ਨੇ?
ਕੀ ਉਹਨਾਂ ਦੇ ਨਾਮ ਕਿਸੇ ਦੇ ਇਸ਼ਾਰੇ ਤੇ ਵਰਤੇ ਗਏ ਨੇ? ਕੀ ਉਹਨਾਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਇਹ ਫਿਕਰ ਹੈ ਕਿ ਸਾਡੇ ਨਾਮ ਕਿਤੇ ਇਹ ਤਾਂ ਨਹੀਂਗਾ ਕਿ ਹਾਈ ਕਮਾਂਡ ਨੂੰ ਸ਼ੰਕਾ ਸ਼ੁਬਾ ਪੈਦਾ ਹੋ ਜਾਵੇ ਕਿ ਤਾਂ ਕਿਸੇ ਹੋਰ ਪਾਸੇ ਜਾ ਰਹੇ ਨੇ, ਅਗਲੀ ਵਾਰ ਸਾਡੀ ਟਿਕਟ ਤੇ ਖਤਰਾ ਹੋ ਸਕਦਾ? ਇਹ ਸਾਰੇ ਸਵਾਲ ਤੈਰ ਰਹੇ ਨੇ। ਜੀ ਹਾਂ, ਇਸੇ ਪ੍ਰੋਗਰਾਮ 'ਚ ਮੈਂ ਤੁਹਾਡੇ ਨਾਲ ਇੱਕ ਦਿਨ ਗੱਲ ਸਾਂਝੀ ਕੀਤੀ ਸੀ ਕਿ ਪੰਜਾਬ ਦੇ ਵਿੱਚ ਰਾਜ ਸਭਾ ਦੀ ਚੋਣ ਹੈ ਔਰ ਰਾਜ ਸਭਾ ਦੀ ਚੋਣ ਦੇ ਲਈ ਗਿਣਤੀ ਮਿਣਤੀ ਪੱਖੋਂ ਸੱਤਾਧਾਰੀ ਧਿਰ ਮਾਲੋ ਮਾਲ ਹੈ, ਉਸ ਨੂੰ ਕਿਸੇ ਚੀਜ਼ ਦੀ ਘਾਟ ਕਮੀ ਨਹੀਂ ਹੈ, ਕਿਉਂਕਿ ਉਹਦੇ ਕੋਲ ਗਿਣਤੀ ਦੇ ਐਮਐਲਏ ਨਾਲੋਂ ਵੀ ਕਿਤੇ ਜ਼ਿਆਦਾ ਐਮਐਲਏ ਨੇ। ਇਸ ਲਈ ਉਹਨਾਂ ਦਾ ਨੁਮਾਇੰਦਾ ਬਿਨਾਂ ਮੁਕਾਬਲੇ ਜੇਤੂ ਹੋ ਕੇ ਰਜਿੰਦਰ ਗੁਪਤਾ ਰਾਜ ਸਭਾ ਜਾਏਗਾ। ਪਰ ਉਹਨਾਂ ਸਾਹਮਣੇ ਇੱਕ ਨਵਨੀਤ ਚਤੁਰਵੇਦੀ ਨੇ ਕਾਗਜ਼ ਭਰਤੇ। ਨਹੀਂ ਜਨਾਬ, ਇੱਕ ਨਹੀਂ, ਤਿੰਨ ਨੇ ਭਰੇ, ਚੌਥਾ ਖੁਦ, ਤਿੰਨ ਆਜ਼ਾਦ। ਸੋ ਚਾਰ ਉਮੀਦਵਾਰ ਹੁਣ ਇਸ ਸਮੇਂ ਰਾਜ ਸਭਾ ਦੀ ਚੋਣ ਦੇ ਲਈ ਮੈਦਾਨ 'ਚ ਨੇ, ਜਿਨ੍ਹਾਂ ਚੋਂ ਇੱਕ ਸੱਤਾਧਾਰੀ ਧਿਰ ਦਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਰਜਿੰਦਰ ਗੁਪਤਾ, ਦੂਸਰਾ ਉਮੀਦਵਾਰ ਇਹਦੇ ਵਿੱਚ ਸ਼ਾਮਲ ਹੈ ਜੀ ਨਵਨੀਤ ਚਤੁਰਵੇਦੀ, ਜਿਹੜਾ ਜੈਪੁਰ ਤੋਂ ਆਇਆ, ਰਾਜਸਥਾਨ ਨਾਲ ਸੰਬੰਧਿਤ ਹੈ। ਤੀਸਰਾ ਹੈਗਾ ਜੀ ਪ੍ਰਭਾਕਰ ਦਾਦਾ, ਜਿਹੜਾ ਮਹਾਰਾਸ਼ਟਰ ਤੋਂ ਆਇਆ। ਚੌਥਾ ਹੈ ਜੀ ਕਾਂਤੀ, ਹੈਦਰਾਬਾਦ ਤੋਂ ਆਇਆ, ਮਤਲਬ ਕਿ ਤੇਲੰਗਾਨਾ ਤੋਂ। ਇਹ ਹੁਣ ਚਾਰ ਉਮੀਦਵਾਰ ਮੈਦਾਨ 'ਚ ਨੇ। ਰਾਜ ਸਭਾ ਦੀ ਉਮੀਦਵਾਰੀ ਦੇ ਲਈ ਤੁਹਾਡੇ ਕੋਲ ਦਸ ਵਿਧਾਇਕਾਂ ਦਾ ਸਮਰਥਨ ਹੋਣਾ ਜ਼ਰੂਰੀ ਹੈ। ਰਜਿੰਦਰ ਗੁਪਤਾ ਦੇ ਨਾਲ ਵੀਹ ਐਮਐਲਏਆਂ ਦਾ ਸਮਰਥਨ ਵਾਲਾ ਕਾਗਜ਼ ਲੱਗਿਆ ਹੋਇਆ, ਵੀਹਾਂ ਦੇ ਨਾਮ ਨੇ, ਵੀਹਾਂ ਦੇ ਦਸਤਖਤ ਨੇ, ਤੇ ਮੁੱਖ ਮੰਤਰੀ ਤੇ ਅਮਨ ਅਰੋੜਾ ਖੁਦ ਕਾਗਜ਼ ਦਾਖਲ ਕਰਾਉਣ ਗਏ ਸੀ। ਉਧਰ ਤਾਂ ਕੋਈ ਸ਼ੰਕਾ ਸ਼ੁਬਾ ਨਹੀਂ ਹੈ ਹੁਣ ਕਿ ਉਹਦੇ ਨਾਲ ਵੀਹ ਹੈਗੇ ਨੇ, ਪਰ ਜਿਹੜੇ ਵੀਹਾਂ ਦੇ ਨਾਮ ਰਜਿੰਦਰ ਗੁਪਤਾ ਦੇ ਕਾਗਜ਼ ਦਾਖਲ ਕਰਨ ਸਮੇਂ ਪੇਸ਼ ਕੀਤੇ ਗਏ, ਜਿਨ੍ਹਾਂ ਨੇ ਦਸਤਖਤ ਕਰਕੇ ਸਹਿਮਤੀ ਪ੍ਰਗਟਾਈ, ਉਹਨਾਂ ਚੋਂ ਤਿੰਨ ਚਾਰ ਨਾਮ ਅਜਿਹੇ ਵੀ ਨੇ ਜਿਹੜੇ ਉਹਨਾਂ ਦਸਾਂ 'ਚ ਵੀ ਸ਼ਾਮਲ ਨੇ, ਜਿਨ੍ਹਾਂ ਨੇ ਆਜ਼ਾਦ ਉਮੀਦਵਾਰ ਜਿਹੜਾ ਜੈਪੁਰ ਤੋਂ ਆ ਕੇ, ਰਾਜਸਥਾਨ ਤੋਂ ਆ ਕੇ ਆਪਣੇ ਕਾਗਜ਼ ਦਾਖਲ ਕਰ ਗਿਆ, ਨਵਨੀਤ ਚਤੁਰਵੇਦੀ। ਹੁਣ ਜਿਹੜੇ ਉਹ ਦਸ ਨਾਮ ਨੇ ਜੀ, ਉਹ ਤਾਂ ਨਸਰ ਹੋਏ ਹੋਏ ਹੋਏ, ਨਾਲ ਇਹ ਵੀ ਚਰਚਾ ਤੁਰ ਪਈ ਕਿ ਉਹਨਾਂ ਦੇ ਨਾਮ ਜਿੱਥੇ ਲਿਖੇ ਹੋਏ ਨੇ ਕਿ ਜੀ ਐਮਐਲਏ ਆ, ਐਮਐਲਏ ਆ, ਮੈਂ ਦੱਸ ਦਿੰਦਾ ਉਹ ਦਸ ਨਾਮ ਵੀ, ਪਰ ਉਹਨਾਂ ਨਾਮਾਂ ਦੇ ਸਾਹਮਣੇ ਇੱਕ ਵਾਰ ਫੇਰ ਨਾਮ ਲਿਖਿਆ ਹੋਇਆ। ਹੁਣ ਉਸ ਸਾਹਮਣੇ ਦੁਬਾਰਾ ਲਿਖੇ ਹੋਏ ਨਾਮਾਂ ਨੂੰ ਕਹਿੰਦੇ ਦਸਤਖਤਾਂ ਵਜੋਂ ਦੇਖਿਆ ਜਾ ਰਿਹਾ। ਹੁਣ ਕਹਿੰਦੇ ਜੀ ਕਮੇਟੀ ਨੂੰ, ਜਿਹਦੇ ਕੋਲ ਕਾਗਜ਼, ਵਿਧਾਨ ਸਭਾ ਦੀ ਜਿਹੜੀ ਕਮੇਟੀ ਹੈ, ਜਿਹਨਾਂ ਦੇ ਸਕੱਤਰ ਨੇ ਜਾਂ ਜਿਹੜੇ ਉਹਨਾਂ ਦੇ ਅਧਿਕਾਰੀ ਨੇ ਜਿਨ੍ਹਾਂ ਕੋਲ ਕਾਗਜ਼ ਦਾਖਲ ਕਰਾਏ ਗਏ ਨੇ, ਉਹਨਾਂ ਦੀ ਜਿਹੜੀ ਟੀਮ ਹੈ ਅੱਗੇ, ਕਹਿੰਦੇ ਜੀ ਉਹ ਹੁਣ ਮਿਲਾਨ ਕਰਕੇ ਦੇਖੇਗੀ ਵਿਧਾਨ ਸਭਾ ਦੇ ਰਿਕਾਰਡ ਦੇ ਵਿੱਚ ਇਹਨਾਂ ਐਮਐਲਏ ਆਪਣਾ ਨਾਮ ਕਿਵੇਂ ਲਿਖਦੇ, ਤੇ ਜੇ ਤਾਂ ਉਹ ਗੈਰ ਕਾਨੂੰਨੀ ਲਿਖੇ ਗਏ ਹੋਏ, ਗਲਤ ਤਰੀਕੇ ਨਾਲ ਲਿਖੇ ਹੋਏ, ਦਸਤਖਤ ਮਿਲਾਨ ਨਾ ਹੋਏ, ਕਾਗਜ਼ ਤਾਂ ਰੱਦ ਹੋਣੇ ਹੀ ਹੋਣੇ ਆ, ਕਿਉਂਕਿ ਉਹ ਦਸ ਐਮਐਲਏ ਹੁਣ ਇਹ ਕਹਿ ਰਹੇ ਨੇ ਜੀ ਕਿ ਅਸੀਂ ਤਾਂ ਕੋਈ ਪ੍ਰਪੋਜ਼ਲ ਨਹੀਂ ਦਿੱਤੀ, ਅਸੀਂ ਤਾਂ ਉਹਦੇ ਹੱਕ 'ਚ ਸਹਿਮਤੀ ਨਹੀਂ ਦਿੱਤੀ। ਫਿਰ ਦਸਾਂ ਦੇ ਨਾਮਾਂ ਦੀ ਵਰਤੋਂ ਕੌਣ ਕਰ ਗਿਆ? ਚਲੋ ਤੁਹਾਨੂੰ ਹੋਏਗਾ ਕਿ ਉਹ ਦਸ ਨਾਮ ਕਿਹੜੇ ਨੇ, ਮੈਂ ਉਹ ਨਾਮ ਤੁਹਾਡੇ ਸਾਹਮਣੇ ਰੱਖ ਦਿੰਦਾ।
ਨਵਨੀਤ ਚਤੁਰਵੇਦੀ, ਜਿਹਨੇ ਰਾਜ ਸਭਾ ਦੇ ਕਾਗਜ਼ ਭਰਿਆ ਆਜ਼ਾਦ ਤੌਰ ਤੇ ਜੈਪੁਰ ਰਾਜਸਥਾਨ ਤੋਂ ਆ ਕੇ, ਉਹਨੇ ਜਿਹੜੇ ਆਪਣੇ ਨਾਲ ਆਪਣੇ ਕਾਗਜ਼ਾਂ ਦੇ ਵਿੱਚ ਦਸ ਨਾਮ ਪ੍ਰਗਟਾਏ ਆ, ਉਹ ਨਾਮ ਗੌਰ ਮੰਗਦੇ ਆ। ਉਹਨਾਂ ਨਾਮਾਂ ਦੇ ਵਿੱਚ ਜੀ ਸਭ ਤੋਂ ਪਹਿਲਾਂ ਰਜਨੀਸ਼ ਦਹੀਆ ਦਾ ਨਾਮ ਹੈ ਐਮਐਲਏ ਦਾ, ਨਰੇਸ਼ ਕਟਾਰੀਆ ਦਾ ਨਾਮ ਇਹਦੇ ਵਿੱਚ ਸ਼ਾਮਲ ਹੈ, ਇਸੇ ਤਰ੍ਹਾਂ ਰਣਵੀਰ ਭੁੱਲਰ ਦਾ ਨਾਮ ਇਹਦੇ ਵਿੱਚ ਸ਼ਾਮਲ ਹੈ, ਗੁਰਲਾਲ ਸਿੰਘ ਘਨੌਰ ਦਾ ਨਾਮ ਸ਼ਾਮਲ ਹੈ, ਹੈਂ ਸੁਖਬੀਰ ਸਿੰਘ ਮਾਈਸਰਖਾਨਾ ਦਾ ਨਾਮ ਇਹਦੇ ਵਿੱਚ ਸ਼ਾਮਲ ਹੈ, ਮਨਜੀਤ ਸਿੰਘ ਬਿਲਾਸਪੁਰ ਦਾ ਨਾਮ ਸ਼ਾਮਲ ਹੈ, ਕੁਲਵੰਤ ਸਿੰਘ ਪੰਡੌਰੀ ਦਾ ਨਾਮ ਸ਼ਾਮਲ ਹੈ, ਗੁਰਪ੍ਰੀਤ ਸਿੰਘ ਬਣਾਵਾਲੀ ਦਾ ਨਾਮ ਸ਼ਾਮਲ ਹੈ, ਕੁਲਵੰਤ ਸਿੰਘ ਬਾਜੀਗਰ ਦਾ ਨਾਮ ਸ਼ਾਮਲ ਹੈ। ਤੇ ਇਸੇ ਇਸ ਇਹ ਦਸ ਨਾਮ ਨੇ ਜੀ। ਹੁਣ ਇਹ ਦਸ ਨਾਮ ਕਹਿੰਦੇ ਜੀ, ਇਹਨਾਂ ਦਸਾਂ ਹੀ ਨਾਮਾਂ ਦੇ ਐਮਐਲਏ ਨੇ ਆਪਣੀ ਪਾਰਟੀ ਨੂੰ, ਹਾਈ ਕਮਾਂਡ ਨੂੰ ਸਪਸ਼ਟੀਕਰਨ ਦਿੱਤਾ ਹੈ ਕਿ ਅਸੀਂ ਆਪਣੇ ਵੱਲੋਂ ਕੋਈ ਇਹਦੇ ਨਾਲ ਤਾਲਮੇਲ ਨਹੀਂ ਕੀਤਾ, ਸਾਡੀ ਇਹਦੇ ਨਾਲ ਕੋਈ ਨਵਨੀਤ ਚਤੁਰਵੇਦੀ ਨਾਮ ਦੇ ਬੰਦੇ ਨਾਲ ਕੋਈ ਸਾਂਝ ਨਹੀਂ, ਕੋਈ ਸਾਡੀ ਇਹਦੀ ਮਿਲਵਰਤਨ ਨਹੀਂ, ਕੋਈ ਅਸੀਂ ਇਹਦਾ ਸਮਰਥਨ ਨਹੀਂ ਕਰ ਰਹੇ। ਇੱਥੋਂ ਤੱਕ ਕਿ ਉਹ ਕਹਿੰਦੇ ਜੀ ਅਸੀਂ ਤਾਂ ਡੀਜੀਪੀ ਸਾਹਿਬ ਨੂੰ ਵੀ ਲਿਖਤਾ ਹੈ ਕਿ ਇਸ ਬੰਦੇ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਇਹਨੇ ਸਾਡੇ ਨਾਮਾਂ ਦੀ ਦੁਰਵਰਤੋਂ ਕੀਤੀ ਹੈ। ਚਲੋ ਜੀ, ਇਹ ਤਾਂ ਹੁਣ ਸਪਸ਼ਟ ਹੋ ਜਾਏਗਾ। ਹੁਣ ਸਵਾਲ ਤਾਂ ਇਹ ਕਿ ਇੱਕ ਵਾਰ ਅਗਲੇ ਉਮੀਦਵਾਰੀ ਵਜੋਂ ਆ ਗਏ, ਹੁਣ ਪੜਤਾਲ ਹੋਣੀ ਹੈ, ਪੜਚੋਲ ਹੋਏਗੀ ਕਾਗਜ਼ਾਂ ਦੀ, ਉਹ ਤੋਂ ਹੋ ਸਕਦਾ ਕਾਗਜ਼ ਰੱਦ ਹੋ ਜਾਣ ਤੇ ਇਕੱਲੇ ਰਜਿੰਦਰ ਗੁਪਤਾ ਰਹਿ ਜਾਣ ਤੇ ਉਹ ਰਾਜ ਸਭਾ ਚਲੇ ਜਾਣ। ਪਰ ਇਸ ਨਾਮਾਂ ਨੇ ਚਰਚਾ ਤਾਂ ਛੇੜਤੀ ਕਿ ਬੰਦੇ ਨੇ ਤਰਾਨਵੇਂ ਚੁਰਾਨਵੇਂ ਐਮਐਲਏਆਂ ਚੋਂ, ਸੱਤਾਧਾਰੀ ਧਿਰ ਚੋਂ ਹੀ ਦਸ ਨਾਂ ਕਿਉਂ ਚੁਣੇ? ਜੇ ਉਸਨੇ ਇਹਨਾਂ ਦੇ ਸਾਹਮਣੇ ਆਜ਼ਾਦ ਖੜਨਾ ਸੀ, ਉਹ ਵਿਰੋਧੀ ਦਲਾਂ ਨਾਲ ਤਾਲਮੇਲ ਕਰ ਲੈਂਦਾ ਕਿ ਤੁਸੀਂ ਵੀ ਤਾਂ ਭਾਈ ਕਿਸੇ ਨੂੰ ਵੋਟ ਪਾਉਣੀ ਹੈ, ਮੈਨੂੰ ਪਾ ਦਿਓ, ਮੈਂ ਇੱਧਰ ਖੜਾ। ਆਪਣੀ ਕੋਈ ਪਾਰਟੀ ਬਣਾਈ ਫਿਰਦਾ, ਉਹਦੇ ਵੱਲੋਂ ਪ੍ਰਧਾਨ ਵੀ ਹੈਗਾ। ਦੂਜਿਆਂ ਦੇ ਨਾਲ ਜਿਹੜੇ ਦੋ ਹੋਰ ਉਮੀਦਵਾਰ ਨੇ, ਇੱਕ ਕਾਂਤੀ ਤੇ ਇੱਕ ਦਾਦਾ, ਇੱਕ ਮਹਾਰਾਸ਼ਟਰ ਇੱਕ ਤੇਲੰਗਾਨਾ ਵਾਲਾ, ਕਹਿੰਦੇ ਉਹਨਾਂ ਦੇ ਨਾਲ ਸ਼ਾਇਦ ਨਾਮਾਂ ਦੀ ਸੂਚੀ ਨਹੀਂ ਹੈ। ਪਰ ਇਸ ਬੰਦੇ ਨੇ ਦਸ ਨਾਂ ਜਿਹੜੇ ਪੇਸ਼ ਕੀਤੇ ਨੇ, ਉਹਨੂੰ ਲੈ ਕੇ ਪਾਰਟੀ ਦੇ ਅੰਦਰ ਹਲਚਲ ਹੈ ਕਿ ਭਾਈ ਇਹੀ ਨਾਮ ਕਿਉਂ? ਇਹਨਾਂ ਚੋਂ ਚਾਰ ਕੁ ਨਾਮ ਉਧਰ ਵੀ ਨੇ ਜਿਹੜੇ ਉਹਨਾਂ ਵੀਹਾਂ 'ਚ ਨੇ। ਸੋ ਇਸ ਲਈ ਪਾਰਟੀ ਦੇ ਅੰਦਰ ਖਿਲਜੁਲ ਹੈ। ਪਰ ਇਹ ਦਸੇ ਐਮਐਲਏ ਨੇ ਆਪਣੀ ਸਥਿਤੀ ਸਪਸ਼ਟ ਕੀਤੀ ਹੈ, ਕਹਿੰਦੇ kejriwal ਕੋਲ ਜਾ ਕੇ ਵੀ, ਮਨੀਸ਼ ਸਿਸੋਦੀਆ ਕੋਲ ਜਾ ਕੇ, ਮਤਲਬ ਜਾਣ ਤੋਂ ਮਤਲਬ ਪਹੁੰਚ ਤੱਕ ਕਰਕੇ ਉਹਨਾਂ ਤੱਕ ਫੋਨ ਤੇ ਹੋਏਗਾ ਜਾਂ ਕਿਸੇ ਉਹਨਾਂ ਦੇ ਅਧਿਕਾਰੀ ਰਾਹੀਂ ਹੋਏਗਾ ਹੈ। ਤੇ ਕਹਿੰਦੇ ਜੀ ਮੁੱਖ ਮੰਤਰੀ bhagwantmann ਨੂੰ ਵੀ ਸੂਚਿਤ ਕਰਤਾ ਹੈ, ਅਮਨ ਅਰੋੜਾ ਤੱਕ ਵੀ ਪਹੁੰਚ ਕਰ ਲਈ ਆ, ਤੇ ਕਹਿੰਦੇ ਡੀਜੀਪੀ ਨੂੰ ਵੀ ਕਹਿ ਕੇ ਇਸ ਬੰਦੇ ਦੇ ਖਿਲਾਫ ਕਾਰਵਾਈ ਕਰੋ। ਪਰ ਲੋਕ ਤਾਂ ਪੁੱਛੀ ਜਾਂਦੇ ਆ ਜੀ ਕਿ ਆਪ ਦੇ ਦਸ ਨਾਮ, ਮਤਲਬ ਕਮਾਲ ਹੈ ਵੀ, ਇਹ ਚਰਚਾ ਖੂਬ ਹੈ। ਚਲੋ ਜੇ ਚੋਣ ਦੀ ਗੱਲ ਚੱਲੀ ਹੈ ਭਾਈ, ਚੋਣ ਤਾਂ ਹੁਣ ਤਰਨ ਤਾਰਨ ਵਾਲੀ ਵੀ ਸਿਰ ਤੇ ਖੜੀ ਹੈ ਤੇ ਉਹਦੇ ਲਈ ਅੱਜ ਨਾਮਜ਼ਦਗੀਆਂ ਦੀ ਪ੍ਰਕਿਰਿਆ ਵੀ ਸ਼ੁਰੂ ਹੋ ਗਈ। ਤਰਨ ਤਾਰਨ ਦੀ ਜਿਮਨੀ ਚੋਣ ਦੇ ਲਈ ਅੱਜ ਨੋਟੀਫਿਕੇਸ਼ਨ ਦੇ ਨਾਲ ਹੀ ਇੱਕ ਤਰ੍ਹਾਂ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਸੋ ਅੱਜ ਤੋਂ ਹੁਣ ਇਹ ਨਾਮਜ਼ਦਗੀਆਂ ਹੋਣਗੀਆਂ ਤੇ ਕਾਗਜ਼ ਭਰਨ ਦੀ ਪ੍ਰਕਿਰਿਆ ਜਿਹੜੀ ਆ ਉਹ ਚੱਲਣੀ ਹੈ। ਇਹ ਜੀ ਇੱਕੀ ਤਰੀਕ ਤੱਕ ਕਾਗਜ਼ ਦਾਖਲ ਕੀਤੇ ਜਾ ਸਕਦੇ ਆ ਕਹਿੰਦੇ। ਉਹ ਤੋਂ ਬਾਅਦ ਫਿਰ ਗਿਆਰਾਂ ਨਵੰਬਰ ਨੂੰ ਵੋਟਾਂ ਪੈਣਗੀਆਂ। ਗਿਆਰਾਂ ਤਰੀਕ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਪੋਲਿੰਗ ਹੋਏਗੀ। ਚੌਦਾਂ ਨਵੰਬਰ ਨੂੰ ਨਤੀਜੇ ਆ ਜਾਣਗੇ। ਸੋ ਤੇਰਾਂ ਅਕਤੂਬਰ ਮਤਲਬ ਅੱਜ ਤੋਂ ਇਹ ਨਾਮਜ਼ਦਗੀ ਦੀ ਪ੍ਰਕਿਰਿਆ ਕਾਗਜ਼ ਦਾਖਲ ਕਰਨ ਦੀ ਪ੍ਰਕਿਰਿਆ ਤਰਨ ਤਾਰਨ ਜਿਮਨੀ ਚੋਣ ਲਈ ਸ਼ੁਰੂ ਹੋਈ ਹੈ, ਪਰ ਸਵਾਲ ਤੇ ਹੈ ਕਿ ਉੱਥੇ ਦੇ ਲੋਕ ਕੀ ਫੈਸਲਾ ਕਰਦੇ ਆ। ਭਰਨਗੇ ਕਾਗਜ਼, ਭਰਨ ਵਾਲਿਆਂ ਨੇ ਭਰਨੇ ਆ, ਕੁਝ ਆਜ਼ਾਦ ਹੋਣਗੇ, ਕੁਝ ਹੋਰ ਦਲਾਂ ਦੇ ਹੋਣਗੇ। ਮੁੱਖ ਤੌਰ ਤੇ ਪੰਜ ਧਿਰਾਂ ਦੇਖੀਆਂ ਜਾ ਰਹੀਆਂ। ਲੋਕ ਇਸ ਨੂੰ ਪੰਜ ਕੋਣਾ ਮੁਕਾਬਲਾ ਵੀ ਮੰਨ ਕੇ ਚੱਲ ਰਹੇ ਨੇ ਕਿ ਇਹ 'ਚ ਸੱਤਾਧਾਰੀ ਧਿਰ, ਇਹਦੇ ਵਿੱਚ ਵਿਰੋਧੀ ਧਿਰ, ਇਹਦੇ ਵਿੱਚ ਉੱਥੋਂ ਦੇ ਮੈਂਬਰ ਪਾਰਲੀਮੈਂਟ ਦੇ ਹਵਾਲੇ ਨਾਲ ਉਹਨਾਂ ਦੀ ਧਿਰ ਤੇ ਸਾਂਝਾ ਪੰਥਕ ਉਮੀਦਵਾਰ ਜਿਹੜਾ, ਉਹ ਇਹ ਤਿੰਨ ਧਿਰਾਂ ਤੇ ਪ੍ਰਮੁੱਖ ਮੰਨੀਆਂ ਜਾ ਰਹੀਆਂ। ਅੰਮ੍ਰਿਤਪਾਲ, ਸ਼੍ਰੋਮਣੀ akalidal, ਗਿਆਨੀ ਹਰਪ੍ਰੀਤ ਸਿੰਘ ਦਲ, ਇਹਨਾਂ ਵੱਲੋਂ ਸਾਂਝੇ ਤੌਰ ਤੇ ਉਮੀਦਵਾਰ ਐਲਾਨਿਆ ਜਿਹੜਾ ਉਹ, ਤੇ ਇਸੇ ਤਰ੍ਹਾਂ ਫਿਰ ਸੱਤਾਧਾਰੀ ਧਿਰ ਵੱਲੋਂ ਜਿਹੜਾ ਉਮੀਦਵਾਰ ਐਲਾਨਿਆ ਉਹ, ਫਿਰ ਵਿਰੋਧੀ ਧਿਰ congress ਦਾ ਉਮੀਦਵਾਰ, ਜਦੋਂ ਕਿ akalidal ਵੀ ਉੱਥੇ ਬੜੀ ਮਜ਼ਬੂਤੀ ਨਾਲ ਖੜਾ ਨਜ਼ਰ ਆਉਂਦਾ। ਇਸ ਲਈ ਇਹ ਚਾਰ ਕੋਣ ਤਾਂ ਸਿੱਧੇ ਨੇ, ਪਰ ਕੇਂਦਰੀ ਸੱਤਾ ਤੇ ਕਾਬਜ ਧਿਰ bjp ਦੇ ਉਮੀਦਵਾਰ ਨੂੰ ਵੀ ਲੋਕ ਦੇਖ ਰਹੇ ਨੇ ਵੀ ਬੰਦਾ ਤਾਂ ਉਹ ਵੀ ਹੈਗਾ। ਸੋ ਇਸ ਲਈ ਇਹ ਪੰਜ ਕੋਣਾ ਬਣਦਾ, ਇਹ ਚਾਰ ਕੋਣਾ ਬਣਦਾ, ਇਹ ਤਿੰਨ ਕੋਣਾ ਬਣਦਾ, ਇਹ ਆਹਮੋ ਸਾਹਮਣੇ ਦਾ ਬਣਦਾ, ਇਹ ਤਾਂ ਆਉਂਦਾ ਸਮਾਂ ਦੱਸੂਗਾ। ਪਰ ਅੱਜ ਤੋਂ ਕਾਗਜ਼ ਦਾਖਲ ਕਰਨ ਦੀ ਪ੍ਰਕਿਰਿਆ ਸ਼ੁਰੂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਗਲਾ ਪ੍ਰਧਾਨ ਕੌਣ? ਇਹ ਸਵਾਲ ਅੱਜ ਤੋਂ ਇਸ ਲਈ ਵੱਡਾ ਹੋ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਮ ਇਜਲਾਸ ਦੇ ਲਈ ਅੱਜ ਤਰੀਕ ਦਾ ਐਲਾਨ ਹੋ ਗਿਆ। ਤਿੰਨ ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਮ ਇਜਲਾਸ ਹੋਏਗਾ, ਜਿਹਦੇ ਵਿੱਚ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਸਕੱਤਰ, ਹੋਰ ਅਹੁਦੇਦਾਰ ਚੋਣ ਦੀ ਪ੍ਰਕਿਰਿਆ ਹੋਏਗੀ। ਵੈਸੇ ਲੰਮੇ ਸਮੇਂ ਤੋਂ SGPC ਦੀਆਂ ਜਿਹੜੀਆਂ ਆਮ ਚੋਣਾਂ ਨੇ ਉਹ ਨਹੀਂ ਹੋ ਰਹੀਆਂ, ਜਿਹਦੇ ਕਾਰਨ ਇਹ ਸਵਾਲ ਲਗਾਤਾਰ ਉੱਠ ਰਿਹਾ ਕਿ ਇੱਕ ਪੰਜ ਸਾਲ ਬਾਅਦ ਜਿਹੜੀ ਪ੍ਰਕਿਰਿਆ ਹੋਣੀ ਹੁੰਦੀ ਹੈ ਉਸ ਨੂੰ ਲਗਾਤਾਰ ਲਟਕਾਇਆ ਜਾ ਰਿਹਾ। ਸਾਲਾਂ ਦਰ ਸਾਲਾਂ ਲਟਕਦਿਆਂ ਇਹ ਸਥਿਤੀ ਹੋ ਗਈ ਹੈ ਕਿ ਦਰਜਨਾਂ ਮੈਂਬਰ ਇਸ ਫਾਨੀ ਸੰਸਾਰ ਤੋਂ ਜਾ ਚੁੱਕੇ ਨੇ। ਜਿਸ ਤਰ੍ਹਾਂ ਹੁਣ ਵੀ SGPC ਦੇ ਮੈਂਬਰ ਸੀਨੀਅਰ ਆਗੂ ਭਾਈ ਰਾਮ ਸਿੰਘ ਦਾ ਦੇਹਾਂਤ ਹੋ ਗਿਆ। ਸੋ ਇਹ ਵੀ ਹੁਣ VOTING ਪ੍ਰਕਿਰਿਆ ਚੋਂ ਬਾਹਰ ਹੋਈ ਜਾਂਦੇ ਨੇ ਤੇ ਕੁਝ ਵਿਦੇਸ਼ਾਂ 'ਚ ਨੇ, ਉਮਰ ਦਰਾਜ ਇਸ ਤਰ੍ਹਾਂ ਹੋ ਗਏ ਕਿ ਉਹ ਆ ਨਹੀਂ ਪਾਉਂਦੇ। ਸੋ ਇਸ ਤਰ੍ਹਾਂ ਨਾਲ ਇੱਕ ਇਸ ਪ੍ਰਕਿਰਿਆ ਤੇ ਜਿੱਥੇ ਸਵਾਲ ਉੱਠ ਰਹੇ ਸੀ, ਉੱਥੇ ਇਹ ਸਭ ਦੇ ਦਰਮਿਆਨ ਇੱਕ ਵਾਰ ਫਿਰ ਚੋਣ ਦੀ ਤਰੀਕ ਸਾਹਮਣੇ ਆ ਗਈ ਹੈ ਕਿ ਬਈ ਨਵੇਂ ਸਿਰੇ ਤੋਂ ਇਜਲਾਸ ਦੇ ਵਿੱਚ ਪ੍ਰਧਾਨ ਦੀ ਚੋਣ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਿਸੇ ਸਮੇਂ ਇਸ ਅਹੁਦੇ ਤੋਂ ਲਾਂਭੇ ਹੋਣ ਦੇ ਲਈ ਪਹਿਲਕਦਮੀ ਕਰ ਗਏ ਸੀ, ਉਹ ਅਸਤੀਫਾ ਦੇ ਕੇ ਘਰੇ ਬੈਠ ਗਏ ਸੀ। ਇਹ ਵੱਖਰੀ ਗੱਲ ਹੈ, ਸੁਖਬੀਰ ਮਨਾ ਲਿਆ, ਇਹ ਮੋੜ ਲਿਆ, ਇਹ ਉਹਨੇ ਦੁਬਾਰਾ ਅਹੁਦਾ ਸੰਭਾਲ ਲਿਆ। ਅੱਜ ਜਿੱਦਾਂ ਹੀ SGPC ਨੇ ਆਪਣੀ ਬੈਠਕ ਕਰਕੇ ਤਰੀਕ ਦਾ ਐਲਾਨ ਕੀਤਾ, ਇਹਦੇ ਨਾਲ ਇਹ ਸਵਾਲ ਖੜਾ ਹੋ ਗਿਆ ਕਿ ਅਗਲੀ ਵਾਰ ਧਾਮੀ ਸਾਹਿਬ ਉਮੀਦਵਾਰ ਹੋਣਗੇ ਜਾਂ ਨਹੀਂ, ਜਾਂ ਕੋਈ ਨਵਾਂ, ਕਿਉਂਕਿ ਇਸ ਵਾਰ ਇੱਕ ਵਾਰ ਫਿਰ ਮੰਨਿਆ ਜਾਂਦਾ ਕਿ ਚੋਣ ਇੱਕ ਤਿੱਖੇ ਮੋੜ 'ਚ ਜਾ ਸਕਦੀ ਹੈ। ਇੱਕ ਪਾਸੇ ਤਾਂ ਇਹ ਹੈ ਕਿ ਕਿਸੇ ਸਮੇਂ ਬੀਬੀ ਜਗੀਰ ਕੌਰ ਹੋਰੀ ਬਾਗੀ ਗਰੁੱਪ ਦੇ ਵਜੋਂ, ਬਾਗੀ ਧਿਰ ਦੇ ਵਜੋਂ, ਬਗਾਵਤ ਦੇ ਰੂਪ ਦੇ ਵਿੱਚ ਉਮੀਦਵਾਰ ਬਣ ਕੇ ਸਾਹਮਣੇ ਆਉਂਦੇ ਰਹੇ, ਪਰ ਹੁਣ ਉਹ ਇੱਕ ਪੂਰੇ ਪਾਰਟੀ ਦੇ ਵਿੱਚ ਨੇ। ਇੱਕ ਪਾਸੇ ਬਾਦਲ ਧਿਰ ਵਾਲਾ akalidal ਹੈ, ਇੱਕ ਪਾਸੇ ਪੁਨਰ ਸਰਜੀਤ akalidal ਹੈ। ਹੁਣ ਉਹ ਦੋਵਾਂ ਦੇ ਉਮੀਦਵਾਰ ਹੋਣਗੇ ਜਿਨ੍ਹਾਂ 'ਚ ਟਕਰਾਅ ਹੋਏਗਾ, ਜਾਂ ਇਹ ਜਿਹੜਾ ਮਤਲਬ ਤੀਸਰੀ ਧਿਰ ਆਪਾਂ ਮੰਨ ਲਈਏ, ਜੇ ਸਿਮਰਨਜੀਤ ਮਾਨ ਵਾਲਾ akalidal ਵੀ ਆਪਣਾ ਉਮੀਦਵਾਰ ਉਤਾਰਦਾ, ਉਹਨਾਂ ਦੇ ਮੈਂਬਰ ਵੀ ਹੈਗੇ ਨੇ, ਜਾਂ ਕੋਈ ਹੋਰ ਧਿਰ ਵੀ ਸਾਹਮਣੇ ਆ ਸਕਦੀ ਹੈ, ਇਹਦੇ ਉੱਤੇ ਵੀ ਚਰਚਾ। ਸੋ ਅੱਜ SGPC ਦੀ ਬੈਠਕ ਸੀ ਜੀ। ਉਸ ਬੈਠਕ ਦੇ ਵਿੱਚ ਬਕਾਇਦਾ ਤੌਰ ਤੇ ਇਹ ਫੈਸਲਾ ਕੀਤਾ ਗਿਆ ਕਿ ਆਪਾਂ ਤਿੰਨ ਨਵੰਬਰ ਨੂੰ ਆਪਣਾ ਆਮ ਇਜਲਾਸ ਕਰਾਂਗੇ ਤੇ ਉਸ ਆਮ ਇਜਲਾਸ ਦੇ ਵਿੱਚ ਬਿਲਕੁਲ ਜੀ ਚੋਣ ਹੋਣੀ ਹੈ, ਤੇ ਇਸ ਲਈ ਅੱਜ ਤੋਂ ਇਹਦਾ ਮਤਲਬ ਸਿਆਸਤ ਭਖ ਜਾਣੀ ਹੈ ਨਵੇਂ ਸਿਰੇ ਤੋਂ। ਪਰ ਇਹਦੇ ਨਾਲ ਨਾਲ ਅਹਿਮ ਪਹਿਲੂ ਸੀਗਾ ਬਲਵੰਤ ਸਿੰਘ ਰਾਜੋਆਣਾ ਵਾਲਾ, ਕਿਉਂਕਿ ਪੰਦਰਾਂ ਅਕਤੂਬਰ ਨੂੰ ਮੰਨਿਆ ਜਾਂਦਾ ਸੀ ਕਿ ਉਸ ਕੇਸ ਤੇ ਸੁਣਵਾਈ ਹੋ ਸਕਦੀ ਹੈ। SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਮੈਂ ਰਾਜੋਆਣਾ ਮਾਮਲੇ 'ਚ ਉਹਨਾਂ ਨੂੰ ਜੇਲ੍ਹ ਮਿਲਣ ਜਾ ਰਿਹਾ ਤੇ ਪਰ ਪੰਦਰਾਂ ਤਰੀਕ ਨੂੰ ਉਹਨਾਂ ਦੀ ਸੁਣਵਾਈ ਨਹੀਂ ਹੋਏਗੀ, ਜੋ ਸਾਨੂੰ ਲੱਗਦਾ। ਉਹ ਕਹਿੰਦੇ ਕਿ ਲਿਸਟ ਹੀ ਨਹੀਂ ਹੋਇਆ, ਅੱਜ ਤੇਰਾਂ ਹੋ ਗਈ ਆ, ਸੋ ਪੰਦਰਾਂ ਤਰੀਕ ਵਾਲੇ ਕੇਸਾਂ 'ਚ ਕਹਿੰਦੇ ਉਹ ਲਿਸਟ ਨਹੀਂ ਹੈ, ਇਸ ਲਈ ਆਉਂਦੇ ਦਿਨਾਂ 'ਚ ਹੋ ਸਕਦਾ ਕਿ ਅੱਗੇ ਪੈ ਜਾਵੇ, ਕਿਉਂਕਿ ਲੰਘੇ ਦਿਨੀ ਮਾਨਯੋਗ ਸੁਪਰੀਮ ਕੋਰਟ ਨੇ ਸਖਤ ਸ਼ਬਦਾਂ 'ਚ ਕਿਹਾ ਸੀ ਕਿ ਵੀ ਅਸੀਂ ਤਾਂ ਰੋਕ ਹੀ ਨਹੀਂ ਲਾਈ ਉਹਦੀ ਫਾਂਸੀ ਤੇ, ਫਿਰ ਫਾਂਸੀ ਕਿਉਂ ਨਹੀਂ? ਉਹ ਦਹਾਕਿਆਂ ਬੱਧੀ ਵਕਤ ਬੀਤ ਗਿਆ ਕਿ ਉਸ ਨੂੰ ਚੱਕੀਆਂ 'ਚ ਬੰਦ ਕੀਤਾ ਹੋਇਆ, ਤੇ ਜੇਕਰ ਉਹ ਕਹਿੰਦੇ ਕਿ ਸਾਡੇ ਵੱਲੋਂ ਰੋਕ ਨਹੀਂ ਹੈ, ਫਿਰ ਇੱਕ ਪਾਸਾ ਕਿਉਂ ਨਹੀਂ? ਇਹ ਤਾਂ SGPC, ਪੰਥਕ ਧਿਰਾਂ, ਉਹਨਾਂ ਦੇ ਨੇੜਲੇ ਸਾਰੇ ਕਹਿ ਰਹੇ ਨੇ ਵੀ ਕਿ ਇੱਕ ਪਾਸੇ ਦਾ ਕਰੋ। ਜੇ ਬੰਦੇ ਨੂੰ ਫਾਂਸੀ ਲੱਗਣੀ ਸੀ ਤਾਂ ਉਸ ਦਿਨ ਰੁਕ ਗਈ ਫਾਂਸੀ, ਤੇ ਉਸ ਦਿਨ ਤੋਂ ਸਾਲਾਂ ਬੱਧੀ ਤੁਸੀਂ ਦਹਾਕਾ ਲੰਘਾਤਾ, ਦਹਾਕੇ ਤੋਂ ਵੱਧ ਵਕਫਾ, ਤੇ ਉਹਨੂੰ ਚੱਕੀਆਂ 'ਚ ਬੰਦ ਕੀਤਾ, ਉਹ ਇੱਕੋ ਸਮੇਂ ਦੋ ਸਜ਼ਾਵਾਂ ਕਿਵੇਂ? ਤੇ ਪਟੀਸ਼ਨ ਤੇ ਕਹਿੰਦੇ ਜੀ ਕਿ ਉਹਨੇ ਪਾਈ ਨਹੀਂ, ਇਸ ਲਈ ਦੂਜਿਆਂ ਨੇ ਪਾਈ ਹੈ, ਇਹਦੇ ਉੱਤੇ ਵੀ ਪਹਿਲੂ ਸੀਗਾ। ਸੋ ਹੁਣ ਦੇਖਦੇ ਹਾਂ ਜੀ ਕਿ ਇਹਦੇ ਉੱਤੇ SGPC ਕੀ ਰੁਖ ਅਖਤਿਆਰ ਕਰਦੀ ਹੈ, ਇਹ ਵੀ ਪਹਿਲੂ ਅਹਿਮ ਹੁੰਦਾ ਜਾ ਰਿਹਾ। ਤੇ ਇਹਦੇ ਨਾਲ ਨਾਲ SGPC ਨੇ ਕੁਝ ਹੋਰ ਫੈਸਲੇ ਵੀ ਕੀਤੇ ਨੇ ਜਿਹੜੇ ਅਹਿਮ ਤੌਰ ਤੇ ਮੰਨੇ ਜਾ ਰਹੇ ਨੇ। ਜਿਵੇਂ ਉਹਨਾਂ ਨੇ ਕਿਹਾ ਕਿ ਅੱਜ ਵਿਛੜੀਆਂ ਰੂਹਾਂ ਨੂੰ ਉਹਨਾਂ ਨੇ ਸ਼ਰਧਾਂਜਲੀ ਦਿੱਤੀ, ਜਿਨ੍ਹਾਂ 'ਚ ਭਾਈ ਰਾਮ ਸਿੰਘ ਤੇ ਜਗਜੀਤ ਸਿੰਘ ਬਰਾੜ ਹੋਰੀ। ਫਿਰ ਹੜ੍ਹ ਪੀੜਤਾਂ ਦੇ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਅਸੀਂ ਬੀਜ ਵੰਡਾਂਗੇ, ਹੈ ਨਾ, ਡੇਰਾ ਬਾਬਾ ਨਾਨਕ, ਬਾਬਾ ਬੁੱਢਾ ਸਾਹਿਬ, ਹੈਂ, ਇਹ ਇਸੇ ਤਰ੍ਹਾਂ ਕੁਝ ਹੋਰ ਗੁਰੂ ਘਰਾਂ ਦੇ ਉਹਨਾਂ ਨੇ ਹਵਾਲੇ ਦਿੱਤੇ ਨੇ, ਹੈ ਨਾ, ਡੇਰਾ ਬਾਬਾ ਨਾਨਕ ਗੁਰਦੁਆਰੇ 'ਚ, ਹੈ ਨਾ, ਤੇ ਇਹ ਜਿਹੇ ਪੰਜ ਸੈਂਟਰ ਬਣਾਏ ਨੇ ਉਹਨਾਂ ਨੇ, ਬਾਬਾ ਬੁੱਢਾ ਸਾਹਿਬ, ਰਮਦਾਸ, ਜਾਮਨੀ ਸਾਹਿਬ ਗੁਰਦੁਆਰਾ, ਸ਼੍ਰੀ ਬੇਰ ਸਾਹਿਬ, ਇੱਥੋਂ ਕਹਿੰਦੇ ਜੀ ਅਸੀਂ ਬੀਜ ਵੰਡਣ ਦੀ ਪ੍ਰਕਿਰਿਆ। ਇਸੇ ਤਰ੍ਹਾਂ ਗੁਰਦੁਆਰਿਆਂ 'ਚ ਮਤਲਬ ਕਿ ਜਿੱਥੇ ਵੀ ਹੈ ਸੇਵਾ ਸ਼ੁਰੂ ਹੋ ਗਈ ਹੈ, ਉਹ ਸੇਵਾ ਕੀਤੀ ਜਾ ਰਹੀ ਹੈ। ਪੰਜਾਹ ਪੰਜਾਹ ਹਜ਼ਾਰ ਰੁਪਈਏ ਪੇਂਟ ਤੇ ਮੁਰੰਮਤ ਦੇ ਲਈ ਗੁਰੂ ਘਰਾਂ ਨੂੰ ਉਪਲਬਧ ਕਰਾਏ ਜਾ ਰਹੇ ਨੇ ਜਿਨ੍ਹਾਂ 'ਚ ਪਾਣੀ ਵੜ ਗਿਆ ਸੀ। ਇਹ ਸੇਵਾ ਜੀ ਨੇ ਸੰਭਾਲੀ ਹੈ। ਪੰਜ ਟਰੱਕ ਗੱਦਿਆਂ ਦੇ, ਰਜਾਈਆਂ ਦੇ ਉਪਲਬਧ ਕਰਵਾਏ ਨੇ। ਹਾਂ, ਆਉਣ ਵਾਲੇ ਦਿਨਾਂ 'ਚ ਸਰਦੀਆਂ ਦੇ ਮੌਸਮ ਦੇਖਦੇ ਹਾਂ, ਇਹ ਪਹਿਲ ਕਦਮੀ ਕੀਤੀ ਹੈ ਕਹਿੰਦੇ। ਲੰਘੇ ਦਿਨਾਂ 'ਚ ਜੰਮੂ ਕਸ਼ਮੀਰ ਦੇ ਵਿੱਚ ਪੰਜ ਪਾਵਨ ਸਰੂਪਾਂ ਨੂੰ ਅਗਨ ਭੇਟ ਕੀਤਾ ਗਿਆ ਸੀ। ਇਸ ਘਟਨਾ ਨੂੰ ਸ਼ਰਮਨਾਕ ਕਰਾਰ ਦਿੰਦਿਆਂ ਹੋਇਆਂ ਸੈਂਟਰ ਦੀ ਸਰਕਾਰ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਿਨਾਂ ਅਸੀਂ ਧਾਰਾਵਾਂ ਦੋ ਸੌ ਪਚਾਨਵੇਂ ਦੇ ਤਹਿਤ, ਹੈ ਨਾ, ਇਹਦੇ ਉੱਤੇ ਕਾਰਵਾਈ ਕੀਤੀ ਜਾਵੇ, ਮੰਗ ਰੱਖੀ ਉਹਨਾਂ ਨੇ, ਤਾਂ ਕਿ ਅਜਿਹੀ ਗਲਤੀ ਦੁਬਾਰਾ ਨਾ ਕੋਈ ਕਰ ਸਕੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਕੁਝ ਦਿਨਾਂ 'ਚ ਦਿੱਲੀ ਪਹੁੰਚ ਜਾਣਗੇ ਕਹਿੰਦੇ।
ਤੇ ਉੱਥੋਂ ਹਰਿਆਣਾ ਤੇ ਪੰਜਾਬ ਪਹੁੰਚਣਗੇ। ਇਸ ਤਿਆਰੀਆਂ ਦੇ ਲਈ ਵੀ ਉਹਨਾਂ ਨੇ ਪ੍ਰਬੰਧ ਦੀ ਤਿਆਰੀਆਂ ਦੇ ਲਈ ਵੀ ਰੂਪਰੇਖਾ ਉਲੀਕੀ ਹੈ ਤੇ ਖਾਲਸਾ ਕਾਲਜ ਹੈ ਨਾ ਮੁੰਬਈ ਨੂੰ ਯੂਨੀਵਰਸਿਟੀ ਬਣਾਉਣ ਦੇ ਲਈ ਵੀ ਮਤਾ ਪਾਸ ਕੀਤਾ। ਸੋ ਕੁਝ ਇਹ ਫੈਸਲੇ ਵੀ ਨੇ, ਪਰ ਅਹਿਮ ਤੌਰ ਦੇ ਉੱਤੇ ਤਿੰਨ ਨਵੰਬਰ ਨੂੰ ਆਮ ਇਜਲਾਸ, ਜਿਹਦੇ ਵਿੱਚ ਹੁਣ ਪ੍ਰਧਾਨ ਜੀ ਦੀ ਚੋਣ ਹੋਣੀ ਹੈ। ਚਲੋ, ਪਹਿਲੋਂ ਇੱਕ ਹੋਰ ਹੈ ਜਨਾਬ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਮੁਆਵਜ਼ੇ ਵੰਡਣ ਪਹੁੰਚਣ ਲੱਗੇ ਨੇ ਅੱਜ ਤੋਂ। ਕਹਿੰਦੇ ਲਓ ਜੀ, ਅਸੀਂ ਹੜ੍ਹ ਪੀੜਤਾਂ ਨੂੰ ਸਹਾਇਤਾ ਰਾਸ਼ੀ ਦੇ ਚੈੱਕ ਦੇ ਰਹੇ। ਉਹ ਤਾਂ ਮੁਆਵਜ਼ਾ ਦਮ ਕਰਦੇ ਨੇ, ਜਦੋਂ ਕਿ ਮੁਆਵਜ਼ਾ ਨਹੀਂ ਹੈ, ਮੁਆਵਜ਼ਾ ਤਾਂ ਪੂਰਨ ਰੂਪ 'ਚ ਹੁੰਦਾ, ਇਹ ਤਾਂ ਰਾਹਤ ਕਹਿ ਸਕਦੇ ਹੋ ਤੁਸੀਂ। ਕਹਿੰਦੇ ਜੀ ਅਸੀਂ ਪਹਿਲ ਕਦਮੀ ਕਰਤੀ ਹੈ। ਸੋ ਅੱਜ ਬਕਾਇਦਾ ਤੌਰ ਦੇ ਉੱਤੇ ਉਹ ਚੈੱਕ ਮੁੱਖ ਮੰਤਰੀ ਸਾਹਿਬ ਆਪ ਵੰਡ ਰਹੇ ਨੇ। ਜੇ ਹੁਣ ਤੁਸੀਂ ਉਸ ਪਹਿਲੂ ਤੇ ਦੇਖਣਾ ਹੋਵੇ ਤਾਂ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਦੀਆਂ ਤਸਵੀਰਾਂ ਬਹੁਤ ਚਰਚਾ 'ਚ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਬਕਾਇਦਾ ਤੌਰ ਦੇ ਉੱਤੇ ਉਹ ਤਸਵੀਰਾਂ ਜਨਤਕ ਕੀਤੀਆਂ ਨੇ। ਜਦੋਂ ਉਹ ਚੈੱਕ ਵੰਡਦੇ ਨੇ ਤਾਂ ਉਹਨਾਂ ਦੇ ਹੱਥਾਂ ਦੇ ਵਿੱਚ ਇੱਕ ਪੈੜਨੁਮਾ, ਇੱਕ ਲਿਫਾਫਾ ਨੁਮਾ, ਉਹਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਵੱਡੀ ਸਾਰੀ ਫੋਟੋ ਹੈ, ਜਿਸ ਨੂੰ ਲੈ ਕੇ ਚਰਚੇ ਹੋਣ ਲੱਗੇ ਨੇ ਜੀ ਕਿ ਆਹ ਕੀ ਹੈ, ਕਿਉਂਕਿ ਹੜ੍ਹ ਪੀੜਤਾਂ ਨੂੰ ਤੁਸੀਂ ਸਹਾਇਤਾ ਦੇ ਕੇ ਇਹ ਜਤਾਉਣਾ ਚਾਹੁੰਦੇ ਹੋ ਕਿ ਮੈਂ ਆਸਾਨ ਕੀਤਾ। ਤਸਵੀਰ ਤੇ ਸਵਾਲ ਇਸ ਲਈ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਅਕਸਰ ਇਹ ਸਵਾਲ ਖੜਾ ਕਰਦੇ ਸੀ ਕਿ ਜੀ ਤਸਵੀਰਾਂ ਲਾਉਣੀਆਂ ਜੀ, ਆ ਭਾਂਡਿਆਂ ਤੇ ਵੀ ਲਾਉਂਦੇ ਨੇ ਜੀ, ਸਾਈਕਲਾਂ ਤੇ ਵੀ ਲਾਉਂਦੇ ਨੇ ਜੀ, ਐਂਬੂਲੈਂਸਾਂ ਤੇ ਵੀ ਲਾਉਂਦੇ ਨੇ ਜੀ, ਕਰੋਨਾ ਕਿੱਟ ਤੇ ਵੀ ਲਾਉਂਦੇ ਨੇ ਜੀ, ਇਹ ਦੇਖ ਲਓ ਜੀ, ਮਤਲਬ ਇਹ ਤਾਂ ਤਸਵੀਰਾਂ ਦੇ ਭੁੱਖੇ ਨੇ। ਤੇ ਮੁੱਖ ਮੰਤਰੀ ਸਾਹਿਬ, ਹੁਣ ਇਹ ਸਵਾਲ ਤੁਹਾਡੇ ਲਈ ਵੀ ਹੈ। ਵੈਸੇ ਅੱਜ ਉਹਨਾਂ ਨੇ ਜਿਹੜੀ ਰਾਹਤ ਰਾਸ਼ੀ ਦੀ ਪਹਿਲ ਕਦਮੀ ਕੀਤੀ ਹੈ, ਕਹਿੰਦੇ ਜੀ ਜਿਹੜੇ ਪੰਜਾਬ 'ਚ ਹੜ੍ਹਾਂ ਦਾ ਨੁਕਸਾਨ ਹੋਇਆ ਉਹਦੇ ਲਈ ਅਜਨਾਲਾ ਹਲਕੇ ਦੇ ਵਿੱਚ ਪੈਂਦੇ ਕੁਝ ਪਿੰਡਾਂ ਤੋਂ ਸ਼ੁਰੂ ਕੀਤੀ ਹੈ। ਬਵੰਜਾ ਪਿੰਡ ਦੇ ਲੋਕਾਂ ਨੂੰ ਪੰਜ ਕਰੋੜ ਸੱਤਰ ਲੱਖ ਰੁਪਏ ਦੇ ਮੁਆਵਜ਼ੇ ਵੰਡੇ ਆ ਜੀ ਕਹਿੰਦੇ, ਜਿਨ੍ਹਾਂ 'ਚ ਘਰਾਂ, ਫਸਲਾਂ, ਜਾਨਵਰਾਂ ਦੇ ਨੁਕਸਾਨ ਦੇ ਮੁਆਵਜ਼ੇ ਨੇ। ਸੋ ਇੱਥੇ ਕਹਿੰਦੇ ਜੀ ਪਿੰਡਾਂ ਦੇ ਵਿੱਚ ਕਹਿੰਦੇ ਬਕਾਇਦਾ ਇੱਕ ਨੇੜੇ ਇੱਕ ਸ਼ੂਗਰ ਮਿਲ ਦੇ ਵਿੱਚ ਸਮਾਗਮ ਸੀਗਾ ਤੇ ਮੁੱਖ ਮੰਤਰੀ ਨੇ ਅਜਨਾਲਾ ਹਲਕੇ ਦੇ ਲਗਭਗ ਬਵੰਜਾ ਹੜ੍ਹ ਪੀੜਤ ਪਿੰਡਾਂ ਦੇ ਲੋਕਾਂ ਨੂੰ ਸੰਬੋਧਨ ਵੀ ਹੋਏ ਤੇ ਚੈੱਕ ਵੀ ਵੰਡੇ। ਤੇ ਉਹਨਾਂ ਨੇ ਕਿਹਾ ਜੀ ਕਿ ਫਸਲਾਂ ਲਈ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਅਸੀਂ ਦੇ ਰਹੇ ਹਾਂ। ਇਹ ਤੋਂ ਇਲਾਵਾ ਬਾਕੀ ਹੋਰ ਜਿਹੜੇ ਨੁਕਸਾਨ ਹੋਏ ਨੇ, ਜਿਵੇਂ ਤਿੰਨ ਕਰੋੜ ਚੁਰਾਸੀ ਲੱਖ ਘਰਾਂ ਦੇ ਨੁਕਸਾਨ ਲਈ ਹੈ ਜੀ ਕਹਿੰਦੇ, ਹੈ ਨਾ, ਇੱਕ ਕਰੋੜ ਸੋਲਾਂ ਲੱਖ ਫਸਲਾਂ ਦੇ ਨੁਕਸਾਨ ਲਈ ਹੈ ਜੀ, ਲਗਭਗ ਤਿਹੱਤਰ ਲੱਖ ਰੁਪਏ ਤੋਂ ਵੱਧ ਜਾਨਵਰਾਂ ਦੇ ਨੁਕਸਾਨ ਲਈ ਹੈ ਜੀ। ਇਹ ਅਸੀਂ ਮੁਆਵਜ਼ੇ ਦੇਣ ਦੀ ਸ਼ੁਰੂਆਤ ਕਰ ਦਿੱਤੀ ਹੈ। ਸੋ ਇੱਥੇ ਜਦੋਂ ਚੈੱਕ ਵੰਡ ਰਹੇ ਸੀ ਤਾਂ ਉਹ ਫੋਟੋਆਂ ਖੂਬ ਜਨਤਕ ਹੋ ਰਹੀਆਂ ਨੇ ਤੇ ਇਹਦੇ ਤੇ ਲੋਕਾਂ ਨੇ ਸਵਾਲ ਵੀ ਪੁੱਛਣੇ ਸ਼ੁਰੂ ਕਰ ਦਿੱਤੇ ਨੇ ਕਿ ਮੁੱਖ ਮੰਤਰੀ ਸਾਹਿਬ ਆਹ ਕੀ ਆ? ਉਹੀ ਤਸਵੀਰ ਕਲਚਰ, ਉਹੀ ਦਿਖਾਵਾ, ਉਹੀ ਪ੍ਰਗਟਾਵਾ, ਇਹ ਕਹਿੰਦੇ ਤੁਹਾਨੂੰ ਸ਼ੋਭਦਾ ਨਹੀਂ। ਇਹਦੇ ਉੱਤੇ ਸਵਾਲ ਵੱਡੀ ਤਰੀਕੇ ਨਾਲ ਖੜੇ ਹੋ ਗਏ ਨੇ। ਇੱਕ ਬੜਾ ਗੰਭੀਰ ਪਹਿਲੂ ਹੈ ਜੀ ਨਸ਼ੇ।
ਨਸ਼ਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਲਗਾਤਾਰ ਅਸੀਂ ਉਹਦੇ ਨਾਲ ਦੋ ਚਾਰ ਹੋ ਰਹੇ ਹਾਂ। ਸਿਆਸੀ ਤੌਰ ਦੇ ਉੱਤੇ ਅਸੀਂ ਭਾਸ਼ਣਬਾਜ਼ੀ ਵੀ ਸੁਣਦੇ ਹਾਂ, ਦਾਅਵੇ ਵਾਅਦੇ ਵੀ ਸੁਣਦੇ ਹਾਂ ਤੇ ਆਮ ਲੋਕਾਂ ਦੀ ਪੀੜ ਵੀ ਆਪਾਂ ਦੇਖਦੇ ਹਾਂ ਕਿ ਜਿਹੜੇ ਜਿਨ੍ਹਾਂ ਨੇ ਆਪਣੇ ਧੀ ਪੁੱਤ ਗਵਾ ਲਏ, ਇਹਦੇ ਵਿੱਚ ਘਰ ਦੇ ਜੀ ਗਵਾ ਲਏ, ਜਾਂ ਅਜੇ ਵੀ ਲੋਕ ਜ਼ਮੀਨ ਜਾਇਦਾਦ ਵੀ ਗਵਾ ਰਹੇ ਨੇ, ਆਰਥਿਕ ਤੌਰ ਤੇ ਵੀ ਨੁਕਸਾਨ ਹੋ ਰਿਹਾ, ਸਾਰੇ ਪਹਿਲੂ ਇਹਦੇ ਨਾਲ ਜੁੜੇ ਨੇ। ਪਰ ਪੰਜਾਬ ਦੀ ਇੱਕ ਤਸਵੀਰ ਨਵੀਂ, ਇੱਕ ਬੜੀ ਫਿਕਰਮੰਦੀ ਵਾਲੀ ਸਾਹਮਣੇ ਆਈ ਆ। ਇਹ ਪਹਿਲਾਂ ਵੀ ਗਾਹੇ ਬਗਾਹੇ ਇਸੇ ਥੋੜ੍ਹੀ ਬਹੁਤ ਗੱਲ ਹੋਈ ਹੈ ਕਿ ਪੰਜਾਬ ਦੇ ਵਿੱਚ ਧੀਆਂ ਵੀ ਹੁਣ ਇਹਦੀ ਚਿੱਟੇ ਦੀ ਚਪੇਟ 'ਚ ਇਸ ਕਦਰ ਆ ਰਹੀਆਂ ਨੇ ਕਿ ਉਹਨਾਂ ਨੂੰ ਵੀ ਨਸ਼ਾ ਛੁਡਾਊ ਕੇਂਦਰਾਂ ਤੱਕ ਪਹੁੰਚਣਾ ਪੈ ਰਿਹਾ। ਪਰ ਇਹਦੇ ਵਿੱਚ ਹੁਣ ਪੰਜਾਬ ਦੀਆਂ ਉਹ ਧੀਆਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਜਿਹੜੀ ਵਿਦੇਸ਼ਾਂ ਤੋਂ ਪਰਤ ਕੇ ਉਰੇ ਨਸ਼ਾ ਛੁਡਾਉਣ ਆ ਰਹੀਆਂ। ਲੰਘੇ ਨੌਂ ਮਹੀਨਿਆਂ ਦੇ ਵਿੱਚ ਅੱਸੀ ਐਨ ਆਰ ਆਈ ਕੁੜੀਆਂ ਨਸ਼ਾ ਛੁਡਾਉਣ ਪੰਜਾਬ ਆਈਆਂ। ਇਹ ਇੱਕ ਦੋ ਸੈਂਟਰਾਂ ਦੇ ਹਵਾਲੇ ਨਾਲ ਹੋ ਸਕਦਾ ਕਿਤੇ ਹੋਰ ਰਿਪੋਰਟ ਵੱਖਰੀ ਵੀ ਹੋਵੇ। ਨੌਂ ਮਹੀਨਿਆਂ 'ਚ ਅੱਸੀ ਐਨ ਆਰ ਆਈ ਕੁੜੀਆਂ ਨਸ਼ਾ ਛੁਡਾਉਣ ਜਲੰਧਰ ਖੇਤਰ 'ਚ ਆਈਆਂ। ਇਹਨਾਂ ਅੱਸੀਆਂ ਕੁੜੀਆਂ ਦੇ ਵਿੱਚੋਂ ਪਚੱਤਰ ਕੁੜੀਆਂ ਦੇ ਇਹੀ ਨਸ਼ਿਆਂ ਦੇ ਕਾਰਨ ਕਰਕੇ ਤਲਾਕ ਤੱਕ ਹੋਏ ਹੋਏ ਨੇ। ਮਤਲਬ ਮਤਲਬ ਪੰਜ ਨੇ, ਜਾਂ ਤਾਂ ਉਹ ਵਿਆਹੀਆਂ ਨੇ ਜਾਂ ਅਜੇ ਅਣਵਿਆਹੀਆਂ ਨੇ, ਪਰ ਪਚੱਤਰ ਉਹ ਨੇ ਜਿਨ੍ਹਾਂ ਦੇ ਇਸ ਨਸ਼ਿਆਂ ਕਰਕੇ ਤਲਾਕ ਹੋਏ। ਨੌਂ ਮਹੀਨਿਆਂ ਦੇ ਵਿੱਚ ਇੱਕ ਸੌ ਚੁਰੰਜਾ ਕੁੜੀਆਂ ਇਹਨਾਂ ਸੈਂਟਰਾਂ 'ਚ ਸੀਗੀਆਂ। ਇਹ ਜਲੰਧਰ ਖੇਤਰ ਦੇ ਸੈਂਟਰਾਂ ਦੀ, ਮੈਂ ਨਸ਼ਾ ਛੁਡਾਊ ਸੈਂਟਰਾਂ ਦੀ ਗੱਲ ਕਰ ਰਿਹਾ। ਨੌਂ ਮਹੀਨਿਆਂ ਦੇ ਦਰਮਿਆਨ ਇੱਕ ਸੌ ਚੁਰੰਜਾ ਕੁੜੀਆਂ ਇਹਨਾਂ ਨਸ਼ਾ ਛੁਡਾਊ ਕੇਂਦਰਾਂ 'ਚ ਆਈਆਂ। ਜੇ ਇਹਨਾਂ ਦੇ ਵਿੱਚੋਂ ਆਪਾਂ ਇਹ ਕਹਿ ਰਹੇ ਹਾਂ ਕਿ ਜੀ ਅੱਸੀ ਕੁੜੀਆਂ ਵਿਦੇਸ਼ ਤੋਂ ਆਈਆਂ, ਹੈ ਸਾਡੀਆਂ ਪੰਜਾਬੀ ਮੂਲ ਦੀਆਂ, ਪੰਜਾਬੀ ਪਰਿਵਾਰਾਂ ਦੀਆਂ, ਤਾਂ ਇਹਦਾ ਮਤਲਬ ਚੁਹੱਤਰ ਕੁੜੀਆਂ ਸਾਡੀਆਂ ਇੱਥੋਂ ਦੀਆਂ ਸਥਾਨਕ ਵੀ ਨੇ, ਤਾਂ ਹੀ ਇੱਕ ਸੌ ਚੁਰੰਜਾ ਬਣਦੀਆਂ ਨਾ। ਤੇ ਉਹਨਾਂ ਅੱਸੀਆਂ ਦੇ ਵਿੱਚੋਂ ਪਚੱਤਰ ਦੇ ਤਲਾਕ ਹੋ ਗਏ। ਮੈਂ ਜਦੋਂ ਇਹ ਪਹਿਲੂ ਦੇਖ ਰਿਹਾ ਸੀ, ਮੈਨੂੰ ਬੜਾ ਫਿਕਰ ਮਹਿਸੂਸ ਹੋਇਆ ਕਿ ਆ ਫਿਰ ਐਨ ਆਰ ਵਾਲੀ ਪਹਿਲੂ ਤੋਂ ਮੈਂ ਦੇਖਣ ਦੀ ਕੋਸ਼ਿਸ਼ ਕੀਤੀ ਕਿ ਜੇ ਪਰਿਵਾਰ ਕੈਨੇਡਾ, ਅਮਰੀਕਾ ਵਰਗੇ ਮੁਲਕ 'ਚ ਸੈੱਟ ਆ ਤੇ ਉੱਥੇ ਬੱਚਾ ਉਹਨਾਂ ਦਾ ਚਿੱਟੇ ਦੀ ਚਪੇਟ 'ਚ ਆ ਰਿਹਾ, ਨਸ਼ੇ ਦੀ ਲਤ 'ਚ ਆ ਰਿਹਾ, ਤਾਂ ਇਹਦਾ ਮਤਲਬ ਇਹ ਸਾਡਿਆਂ ਲਈ ਸੁਨੇਹਾ ਹੈ ਕਿ ਭਾਈ ਜਿਨ੍ਹਾਂ ਨੂੰ ਇਹ ਲੱਗਦਾ ਕਿ ਵਿਦੇਸ਼ ਜਾ ਕੇ ਉੱਥੇ ਜਵਾਕ ਨਸ਼ੇ ਦੀ ਚਪੇਟ 'ਚ ਨਹੀਂ ਆ ਸਕਦਾ, ਇੱਥੇ ਵਾਲੀਆਂ ਇਹਨਾਂ ਬਿਮਾਰੀਆਂ ਤੋਂ ਉਹਦਾ ਛੁਟਕਾਰਾ ਹੋ ਜੂ, ਇਹਨਾਂ ਲਾਮਤਾਂ ਤੋਂ ਉਹਦਾ ਛੁਟਕਾਰਾ ਹੋ ਜੂ, ਇਹਦਾ ਮਤਲਬ ਇਹ ਵੀ ਸੰਭਵ ਨਹੀਂ ਹੈ। ਇਹ ਤਾਂ ਖੁਦ ਦੀ ਇੱਛਾ ਸ਼ਕਤੀ, ਖੁਦ ਦਾ ਫੈਸਲਾ, ਖੁਦ ਦੀ ਸਮਝ ਇਹ ਹਰ ਥਾਂ ਹੋਣੀ ਜ਼ਰੂਰੀ ਹੈ, ਨਹੀਂ ਤਾਂ ਇਹ ਮੁਸ਼ਕਲ ਖੜ੍ਹੀ ਹੋ ਜੂਗੀ। ਦੂਸਰੇ ਪਾਸੇ ਇਸ ਨੁਕਤੇ ਨੂੰ ਜੇ ਇੱਕ ਹੋਰ ਪਹਿਲੂ ਨਾਲ ਸਮਝਣਾ ਹੋਵੇ ਤਾਂ ਹੋਰ ਵੀ ਗੰਭੀਰ ਆ ਕਿ ਜੇ ਵਿਦੇਸ਼ਾਂ ਤੋਂ ਕੁੜੀਆਂ ਪਰਤ ਕੇ ਆ ਕੇ ਉਰੇ ਨਸ਼ਾ ਛੁਡਾਉਣ ਲਈ ਆ ਰਹੀਆਂ ਨੇ ਤਾਂ ਉਹਦੇ ਕਾਰਨ ਕੀ ਨੇ, ਉਹਨਾਂ ਨੂੰ ਕਿਹੜੀਆਂ ਦਿੱਕਤਾਂ ਨੇ ਜਿਹੜੀਆਂ ਉੱਥੇ ਸੈਂਟਰ ਦੀ ਬਜਾਏ ਉਰੇ ਦੀ ਉਹ ਚੋਣ ਕਰਦੀਆਂ ਨੇ। ਜਦੋਂ ਇਸ ਨੁਕਤੇ ਤੇ ਗੱਲ ਹੁੰਦੀ ਹੈ ਤਾਂ ਕਹਿੰਦੇ ਜੀ ਇੱਕ ਤਾਂ ਵਿਦੇਸ਼ਾਂ 'ਚ ਪਰਿਵਾਰਾਂ ਨੂੰ ਇਹ ਲੱਗਦਾ ਕਿ ਜੇ ਉੱਥੇ ਨਸ਼ਾ ਛੁਡਾਊ ਕੇਂਦਰਾਂ ਤੱਕ ਜਾਵਾਂਗੇ ਤਾਂ ਸਾਡੀ ਬਦਨਾਮੀ ਹੋਊਗੀ, ਸਾਨੂੰ ਇਹਦੇ ਨਾਲ ਆਪਣੇ ਪਰਿਵਾਰਾਂ ਦੇ ਵਿੱਚ ਫਿਰ ਗੱਲ ਜਨਤਕ ਹੋ ਜੂਗੀ। ਇਸ ਲਈ ਕਹਿੰਦੇ ਉਹ ਰਿਸ਼ਤੇਦਾਰੀ 'ਚ, ਪਰਿਵਾਰਾਂ 'ਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦੇ ਨੇ ਕਿ ਸਾਡੇ ਬੱਚੇ ਤਾਂ ਟੂਰ ਤੇ ਗਏ ਨੇ ਜੀ। ਹੁਣ ਉਹ ਇੰਡੀਆ ਦਾ ਦੱਸਦੇ ਨੇ ਕਿ ਵਿਦੇਸ਼ ਦਾ ਦੱਸਦੇ ਨੇ ਤਾਂ ਉਹ ਜਾਣਨ, ਪਰ ਉਹ ਇਹ ਬਣਾ ਕੇ ਜਚਾ ਕੇ ਗੱਲ ਕਰਦੇ ਕਿ ਟੂਰ ਤੇ ਗਏ ਨੇ ਜੀ ਨਿਆਣੇ, ਉੱਥੇ ਜਾ ਕੇ ਜੀ ਉਹ ਦਾਖਲ ਦੁਖਲ ਹੋ ਗਏ, ਇਸ ਲਈ ਇਲਾਜ ਉੱਥੇ ਕਰਾ ਰਹੇ। ਹੁਣ ਤਾਂ ਪਤਾ ਨਹੀਂ, ਮਤਲਬ ਦੱਸਦੇ ਵੀ ਨਹੀਂ ਹੋਣਗੇ ਕਿ ਇਲਾਜ ਕਰਾਉਣ ਗਏ ਨੇ, ਤਾਂ ਟੂਰ ਤੇ ਗਏ ਨੇ ਜੀ। ਇਸ ਲਈ ਕਹਿੰਦੇ ਕਿ ਉਹ ਭਾਰਤ ਨੂੰ ਜਾਂ ਪੰਜਾਬ ਨੂੰ ਚੁਣ ਰਹੇ ਨੇ ਕਿ ਇੱਥੇ ਆ ਕੇ ਨਸ਼ਾ ਛਡਾਇਆ ਜਾ ਰਿਹਾ। ਦੂਜਾ ਕਹਿੰਦੇ ਜੀ, ਦੂਸਰਾ ਇਹਦੇ ਵਿੱਚ ਪਹਿਲੂ ਇਹ ਵੀ ਹੈ ਕਿ ਇੱਥੇ ਇਲਾਜ ਕੈਨੇਡਾ ਅਮਰੀਕਾ ਦੇ ਮੁਕਾਬਲੇ ਸਸਤਾ ਕਾਫੀ ਆ। ਤੀਜਾ ਇਹਦੇ ਵਿੱਚ ਕਹਿੰਦੇ ਜੀ ਇਹ ਵੀ ਪਹਿਲੂ ਹੈ ਕਿ ਵਿਦੇਸ਼ਾਂ ਦੇ ਵਿੱਚ ਇਲਾਜ ਦੇ ਦੌਰਾਨ ਫਿਰ ਹੈਂ ਕਈ ਉੱਥੇ ਦੀ ਕਾਨੂੰਨੀ ਅੜਚਣਾ, ਕਈ ਉਹ ਪਹਿਲੂ ਹੈ ਨਾ, ਫਿਰ ਵਾਇਲੇਸ਼ਨ, ਉਹ ਕਾਫੀ ਕੁਝ ਕਹਿੰਦੇ ਅੜਿੱਕਾ ਬਣਦਾ। ਇਸ ਲਈ ਕਹਿੰਦੇ ਇਹ ਦੋ ਤਿੰਨ ਪਹਿਲੂ ਜਿਨ੍ਹਾਂ ਨੇ ਪੰਜਾਬ ਚੁਣਿਆ। ਪਰ ਪਿਛਲੇ ਪੰਜ ਸਾਲਾਂ ਤੋਂ ਕਹਿੰਦੇ ਪੰਜਾਬ ਦੇ ਵਿੱਚ ਲਗਾਤਾਰ ਇਹ ਆਮਦ ਵਧ ਰਹੀ ਹੈ ਕਿ ਵਿਦੇਸ਼ ਤੋਂ ਵੀ ਕੁੜੀਆਂ ਇੱਥੇ ਇਲਾਜ ਕਰਾਉਣ ਆ ਰਹੀਆਂ ਨੇ। ਸੋ ਇਸ ਲਈ ਇਹ ਪਹਿਲੂ ਕਿੱਡਾ ਗੰਭੀਰ ਹੈ, ਉਹਦਾ ਅੰਦਾਜ਼ਾ ਇਸ ਗੱਲ ਤੋਂ ਲੱਗ ਜਾਂਦਾ ਕਿ ਇੱਥੇ ਸਾਡੀਆਂ ਵੀ ਜੇ ਇੱਕ ਸੌ ਚੁਰੰਜਾ ਕੁੜੀਆਂ ਨੇ, ਉਹਨਾਂ 'ਚ ਚੁਹੱਤਰ ਕੁੜੀਆਂ ਸਾਡੀਆਂ ਦਾਖਲ ਨੇ ਤੇ ਅੱਸੀ ਕੁੜੀਆਂ ਵਿਦੇਸ਼ ਤੋਂ ਆ ਕੇ ਦਾਖਲ ਨੇ। ਤੇ ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਸਾਡੀ ਔਲਾਦ ਨਾ ਇੱਥੇ ਨਾ ਉੱਥੇ, ਨਾ ਜੀਵਨ ਪੱਧਰ ਤੇ, ਨਾ ਰੁਜ਼ਗਾਰ ਪੱਧਰ ਤੇ, ਨਾ ਸਮਾਜਿਕ ਪੱਧਰ ਤੇ ਸੁਰੱਖਿਅਤ ਕਿੱਥੇ ਆ? ਇਹ ਬਹੁਤ ਵੱਡਾ ਸਵਾਲ ਹੈ। ਚਲੋ, ਜਦੋਂ ਸੁਰੱਖਿਆ ਦੀ ਗੱਲ ਚੱਲਦੀ ਹੈ ਤਾਂ ਸਰਕਾਰਾਂ ਕਹਿੰਦੀਆਂ ਜੀ ਅਸੀਂ ਤਾਂ ਬਹੁਤ ਕੁਝ ਕਰ ਰਹੇ ਹਾਂ। ਹਾਂ, ਮੁਫਤਖੋਰੀ ਵਾਲੀਆਂ ਚੀਜ਼ਾਂ ਦੇ ਹਵਾਲੇ ਨਾਲ ਚੋਣਾਂ ਜਿੱਤਣ ਦੀ ਕਵਾਇਦ ਹੈ। ਬਿਹਾਰ 'ਚ ਚੋਣਾਂ ਦਾ ਐਲਾਨ ਹੋ ਗਿਆ, ਪਾਰਟੀਆਂ ਦਾ ਗੱਠਜੋੜ ਆ ਗਿਆ ਜੀ, ਲਓ ਜੀ ਬਰਾਬਰ ਤੇ ਆ ਗਏ। ਇੱਕ ਤਾਂ ਜੀ ਜਨਤਾ ਦਲ ਯੂ ਨਿਤੀਸ਼ ਕੁਮਾਰ ਵਾਲੀ ਤੇ ਸਾਡੇ ਵਾਲੀ ਜੀ ਬਰਾਬਰੇ ਲੜਨਗੀਆਂ ਜੀ, ਇੱਕ ਸੌ ਇੱਕ ਇੱਕ ਅਸੀਂ ਸੀਟਾਂ ਵੰਡ ਲੀਆਂ। ਚਿਰਾਗ ਪਾਸਵਾਨ ਉਨੱਤੀ ਲੈਣ 'ਚ ਕਾਮਯਾਬ ਹੋ ਗਿਆ, ਉਹ ਮਾਝੀ ਤੇ ਕੁਸ਼ਵਾਹਾ ਦੇ ਹਿੱਸੇ ਛੇ ਛੇ ਆਈਆਂ ਜੀ, ਕਹਿੰਦੇ ਜੀ ਉਹਨਾਂ ਨੂੰ ਫਿਕਰ ਲੱਗਿਆ ਪਿਆ ਸਾਡਾ ਕੀ ਬਣੂਗਾ। ਪਰ ਜਨਾਬ ਕੱਲਾ ਇਹ ਸੀਟਾਂ ਦਾ ਬਟਵਾਰਾ ਨਹੀਂ। ਬਿਹਾਰ ਚੋਣਾਂ 'ਚ ਜਾਣ ਤੋਂ ਪਹਿਲਾਂ ਸਰਕਾਰ ਵੱਲੋਂ ਜਿਹੜੀ ਜਨਤਾ ਦਲ ਯੂ ਤੇ bjp ਵਾਲੀ ਗੱਠਜੋੜ ਵਾਲੀ ਸਰਕਾਰ, ਕਹਿੰਦੇ ਜੀ ਉਹਨੇ ਕਰੋੜਾਂ ਰੁਪਈਆ, ਇੱਕ ਕਰੋੜ ਇੱਕੀ ਲੱਖ ਰੁਪਈਆ ਹੈ, ਇੱਕ ਕਰੋੜ ਇੱਕੀ ਲੱਖ ਔਰਤਾਂ ਦੇ ਖਾਤਿਆਂ 'ਚ ਬਾਰਾਂ ਹਜ਼ਾਰ ਕਰੋੜ ਰੁਪਈਆ ਉਹਨਾਂ ਨੇ ਪਾਇਆ ਜੀ, ਸਿੱਧਾ ਖਾਤਿਆਂ 'ਚ ਪਾਇਆ। ਇਹ ਤੋਂ ਬਿਨਾਂ ਹੋਰ ਕਈ ਯੋਜਨਾਵਾਂ ਨੇ। ਸੋ ਇਹ ਜਿਹੜੇ ਆ ਨਗਦੀ ਵੰਡ ਕੇ ਖਾਤਿਆਂ 'ਚ ਨਗਦ ਪੈਸੇ ਪਾ ਕੇ ਵੋਟਾਂ ਬਟੋਰਨ ਦੀ ਕਵਾਇਦ ਹੈ, ਇਹ ਦੇਸ਼ ਦੇ ਵਿੱਚ ਕਹਿੰਦੇ ਜੀ ਭੱਠਾ ਬਿਠਾ ਰਹੀ ਹੈ। ਇਹਦੇ ਤੇ ਚਰਚਾ ਬਹੁਤ ਹੁੰਦੀ ਹੈ, ਪਰ ਛੱਡਣ ਨੂੰ ਕੋਈ ਤਿਆਰ ਹੈ? ਮੈਂ ਦੇਖ ਰਿਹਾ ਸੀਗਾ, ਕਹਿੰਦੇ ਜੀ ਕਿ ਇਹ ਇਕੱਲਾ ਇੱਥੇ ਦਾ ਮਸਲਾ ਥੋੜਾ, ਬਿਹਾਰ ਦੇ ਵਿੱਚ ਇੱਕ ਮੰਤਰੀ ਕਹਿ ਰਿਹਾ ਕਿ ਸਾਡਾ ਭੱਠਾ ਬਿਠਾਤਾ ਜੀ, ਜਿਹੜੀ ਅਸੀਂ ਔਰਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਉਣ ਦੀ ਸਕੀਮ, ਉਹ ਲਾਡਲੀ ਯੋਜਨਾ ਸ਼ੁਰੂ ਕੀਤੀ ਸੀ ਮਹਾਰਾਸ਼ਟਰ 'ਚ, ਉਹ ਕਹਿੰਦੇ ਸਾਡਾ ਤਾਂ ਇਹਦੇ ਨਾਲ ਧੂੰਆਂ ਨਿਕਲ ਗਿਆ ਜੀ। ਸੋ ਇਸ ਲਈ ਇਹ ਕਿੰਨੇ ਹੀ ਸੂਬਿਆਂ ਦੇ ਹਵਾਲੇ ਰਿਪੋਰਟ ਆਉਣ ਲੱਗੀ ਹੈ ਕਿ ਉੱਥੋਂ ਦੇ ਸੂਬੇ ਇਸ ਗੱਲ ਲਈ ਲੈ ਕੇ ਫਿਕਰ ਨੇ। ਲਾਡਲੀ ਯੋਜਨਾ ਸੀ ਮਹਾਰਾਸ਼ਟਰ ਦੀ, ਜਿਹਨੂੰ ਲੈ ਕੇ ਉੱਥੋਂ ਦੇ ਮੰਤਰੀ ਬੋਲਣ ਲੱਗੇ ਨੇ ਹੁਣ। ਤੇ ਇਸ ਤਰ੍ਹਾਂ ਦੀ ਪ੍ਰਕਿਰਿਆ ਦੇ ਵਿੱਚੋਂ ਕਈ ਸੂਬੇ ਲੰਘ ਰਹੇ ਨੇ ਜੀ, ਪੰਜਾਬ ਵੀ ਉਹਦਾ ਇੱਕ ਹਿੱਸਾ। ਪੰਜਾਬ ਦੇ ਵਿੱਚ ਲਗਾਤਾਰ ਕਰਜ਼ੇ ਦੀ ਪੰਡ ਇਸੇ ਲਈ ਮਹਿੰਗੀ ਹੁੰਦੀ ਜਾ ਰਹੀ ਹੈ, ਭਾਰੀ ਹੁੰਦੀ ਜਾ ਰਹੀ ਹੈ, ਬੋਝ ਵੱਧਦਾ ਜਾ ਰਿਹਾ ਕਿ ਅਸੀਂ ਇੱਕ ਪਾਸੇ ਮੁਫਤ ਬਿਜਲੀ ਦੇ ਹਵਾਲੇ ਨਾਲ, ਦੂਜੇ ਪਾਸੇ ਮੁਫਤ ਸਫ਼ਰ ਦੇ ਹਵਾਲੇ ਨਾਲ, ਇਹੀ ਨਹੀਂ ਅਸੀਂ ਤਾਂ ਕਈ ਬਾਹਰਲਿਆਂ ਨੂੰ ਮੁਫਤ ਪਾਲ ਰਹੇ ਹਾਂ। ਕੋਈ ਦਿੱਲੀ ਤੋਂ ਤੁਰ ਕੇ ਆਇਆ, ਉਹਦੀ ਕਾਫਲਾ, ਗੱਡੀਆਂ, ਚੌਪਰ, ਝੂਟੇ, ਸਾਰਾ ਕੁਝ, ਰਹਿਣ ਸਹਿਣ, ਉਹ ਸਾਡੇ ਤੇ ਬੋਝ ਬਹੁਤ ਹੈ। ਸੋ ਇਸ ਲਈ ਜਿਹੜੀਆਂ ਨਕਦੀ ਵਾਲੀਆਂ ਯੋਜਨਾਵਾਂ ਨੇ ਕਿ ਸਰਕਾਰੀ ਯੋਜਨਾਵਾਂ 'ਚ ਤਾਂ ਇੱਥੇ ਹਜ਼ਾਰ ਬਾਰਾਂ ਸੌ ਰੁਪਏ ਵਾਲਾ ਮਸਲਾ ਪਿਆ ਉਹਦੇ ਉੱਤੇ, ਦੂਏ ਪਾਸੇ ਲੋਕਾਂ ਦੀ ਸਮਾਜਿਕ ਸੁਰੱਖਿਆ ਦਾ ਪਹਿਲੂ ਹੈ, ਚਾਹੇ ਉਹ ਵਿਧਵਾਵਾਂ ਨੇ, ਚਾਹੇ ਉਹ ਬਜ਼ੁਰਗ ਨੇ, ਉਹਨਾਂ ਦੇ ਵਿੱਚ ਕਹਿੰਦੇ ਅਸੀਂ ਆਪਣੇ ਗੁਆਂਢੀ ਸੂਬੇ ਤੋਂ ਪਿੱਛੇ, ਹਰਿਆਣਾ ਪੈਂਤੀ ਸੌ ਤੱਕ ਚਲਾ ਗਿਆ ਬਜ਼ੁਰਗ ਪੈਨਸ਼ਨ ਨੂੰ, ਅਸੀਂ ਅਜੇ ਪੰਦਰਾਂ ਸੌ ਤੱਕ ਵੀ ਨਹੀਂ ਅੱਪੜ ਪਾਏ, ਸਾਡੀ ਇਹ ਹਾਲਤ। ਸੋ ਉਹਦੇ ਉੱਤੇ ਵੀ ਸਵਾਲ ਖੜੇ ਨੇ। ਸੋ ਕੁੱਲ ਮਿਲਾ ਕੇ ਕਹਿੰਦੇ ਨਕਦੀ ਰਾਹੀਂ ਵੋਟਾਂ ਖਰੀਦਣ ਦੀ ਕਵਾਇਦ ਇਸ ਵਾਰ ਬਿਹਾਰ ਦੀਆਂ ਚੋਣਾਂ ਨਾਲ ਫਿਰ ਚਰਚਾ 'ਚ ਹੈ। ਪਾਰਟੀਆਂ ਛੁਟਕਾਰਾ ਤਾਂ ਚਾਹੁੰਦੀਆਂ ਨੇ, ਪਰ ਅਗਲੀ ਚੋਣ ਜਿੱਤਣ ਦੇ ਚੱਕਰ 'ਚੋਂ ਫਿਰ ਇਹਦੇ ਜਾਲ 'ਚ ਫਸਦੀਆਂ ਜਾਂਦੀਆਂ ਨੇ। ਇਹ ਜਾਲ ਹੀ ਸਾਡੇ ਸੂਬਿਆਂ ਨੂੰ, ਮੁਲਕ ਨੂੰ, ਸਿਸਟਮ ਨੂੰ ਖਾ ਰਿਹਾ। ਜਨਾਬ, ਇਹ ਸਿਆਸੀ ਜਾਲ ਦਰੁਸਤ ਕਰਨ ਦੀ ਲੋੜ ਹੈ। ਬਹੁਤ ਬਹੁਤ ਸ਼ੁਕਰੀਆ।